ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਜਦੋਂ ਏਅਰਪੋਰਟ 'ਤੇ ਜਾਣ ਤੋਂ ਰੋਕਿਆ ਸੀ ਤਾਂ ਆਮ ਆਦਮੀ ਦੇ ਇਸ ਵਰਕਰ ਨੇ ਕੀ ਕੁਝ ਕਿਹਾ ਸੀ, ਤਾਂ ਉਸ ਨੂੰ ਇਸ ਤਰ੍ਹਾਂ ਰੋਕਿਆ ਗਿਆ ਤੇ ਭੱਜਦਾ ਦਿਖਾਈ ਦੇ ਰਿਹਾ। ਤੇ ਇਹ ਅੰਮ੍ਰਿਤਪਾਲ ਸਿੰਘ ਦੀ ਪਤਨੀ ਨੂੰ ਬਹੁਤ ਕੁਝ ਬੋਲਿਆ ਸੀ ਤੇ ਉਸ ਦਾ ਜਵਾਬ ਮੰਗਦਿਆਂ ਹੋਰ ਕੀ ਕੁਝ ਕਿਹਾ, ਇਸ ਵੀਡੀਓ ਵਿੱਚ ਅੱਗੇ ਦੇਖਦੇ ਹਾਂ। ਤੇ ਇਹ ਭੱਜ ਕੇ ਕੁਲਵੰਤ ਸਿੰਘ ਉਹਨਾਂ ਦੇ ਕਮਰੇ ਦੇ ਵਿੱਚ ਜਾ ਕੇ ਆਪਣੀ ਜਾਨ ਬਚਾਈ ਤੇ ਹੋਰ ਕੀ ਕੁਝ ਹੋਇਆ ਇਸ ਵੀਡੀਓ 'ਚ ਆਪਾਂ ਦੇਖਦੇ ਹਾਂ। ਉਸ ਤੋਂ ਪਹਿਲਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਸੰਗਤਾਂ ਨੇ ਸਹੀ ਕੀਤਾ ਜਾਂ ਨਾ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਹੁਣ ਦੇਖਦੇ ਹਾਂ ਇਸ ਵੀਡੀਓ।
ਇਹ ਅੱਜ ਵੇਖੋ, ਜੇ ਅੰਮ੍ਰਿਤਪਾਲ ਦੀ ਵਾਈਫ ਵਿਦੇਸ਼ ਚੱਲੀ ਸੀ ਤੇ ਸਾਡੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਉਹ ਪੂਰੇ ਸਿਰਤ ਨੇ, ਪੂਰੇ ਇਮਾਨਦਾਰ ਨੇ ਤੇ ਅੱਜ ਹੀ ਵੇਖੋ ਏਅਰਪੋਰਟ ਤੇ ਰੋਕ ਲਿਆ ਗਿਆ। ਜਿਹੜਾ ਜਿਹੜਾ ਵੀ punjab ਨਾਲ ਗਲਤ ਕਰੂ, ਉਹ ਤੇ ਬਣਦੀ ਬਕਾਇਦਾ ਕਾਰਵਾਈ ਹੋਊਗੀ।
ਨਹੀਂ ਆ ਵੀਡੀਓ ਕਾ ਤੋਂ ਬਣਾਉ? ਨਹੀਂ, ਇਹ ਨਹੀਂ ਹੈ, ਉਤਰਾ ਗੱਲ
ਗੱਲ ਕਰੋ ਨਾ ਤੁਸੀਂ, ਗੱਲ ਕਰੋ।
ਬਾਬਾ ਜੀ, ਗੁਰੂ ਘਰ ਆ, ਗੁਰੂ ਘਰ।
ਸਵਾਲ ਪੁੱਛਣਾ ਇੱਕ।
ਆਪਾਂ ਵੋਟਾਂ ਪਾਈਆਂ ਨੇ, ਸਵਾਲ ਕਿਹੜੀ ਗੱਲ ਆ?
ਪੱਗਾਂ ਸਿਰ ਫਸਾਏ ਆ।
ਉਹ ਸਵਾਲਾਂ ਤੋਂ ਭੱਜੀ ਜਾਂਦੇ ਤੁਸੀਂ।
ਤੁਹਾਨੂੰ ਜੇ ਬਣਾਤਾ ਨਾ, ਬਣਾਤਾ ਨਾ ਤੁਹਾਨੂੰ ਜੇ ਗੁਰੂ ਘਰੇ ਨਹੀਂ ਆ ਤੇ ਪੱਗਾਂ ਸਿਰ ਫਸਾਏ ਤੁਸੀਂ ਗਦਾਰ, ਗਦਾਰ। ਸਿੱਖ ਕੌਮ ਓਦਾਂ ਨਹੀਂ ਕਦੀ ਮਰਦੀ, ਗਦਾਰਾਂ ਕੋ ਮਰਦੀ, ਗਦਾਰਾਂ ਕੋ। ਮਰੋ, ਡੁੱਬ ਮਰੋ, ਮਰੋ, ਡੁੱਬ ਮਰੋ।
ਦੀ ਕੀ ਗਲਤੀ ਸੀ?
ਗੱਲ ਕਰਨੀ punjab ਕਰੋ ਆਗੇ। Punjab ਮੇਰਾ ਨੰਬਰ ਲਓ, ਮੈਂ ਤੁਹਾਨੂੰ ਮਿਲਾਉਂਗਾ।
Punjab ਨੰਬਰ ਦੋ। ਸਰਕਾਰਾਂ
ਮੇਰਾ ਨੰਬਰ ਲਓ, 9654
ਤੁਹਾਨੂੰ ਨਾ, ਤੁਹਾਨੂੰ ਸਾਰੀਆਂ ਸਰਕਾਰਾਂ ਛੱਡ ਕੇ ਝਾੜੂ ਚੁਣਿਆ।
ਦੱਸੋ, ਦੱਸੋ।
9654444900 ਮੇਰਾ ਨੰਬਰ ਨੋਟ ਕਰੋ।
ਅਸੀਂ ਤੁਹਾਨੂੰ ਤੇਰਾ ਨੰਬਰ ਭਰਾ ਕੀ ਕਰਨਾ ਵਾ?
ਤੇ ਮੈਂ ਮਿਲਾਉਂਗਾ। ਚਲੋ, ਗੁਰੂ ਘਰ ਆਇਆ ਵਾ ਫੈਮਿਲੀ ਨਾਲ।
ਹਾਂਜੀ, ਤੇ ਕੋਈ ਗੱਲ ਨਹੀਂ, ਤੇ ਅਸੀਂ ਗੁਰੂ ਘਰ ਕੋਈ ਗਲਤ ਥੋੜੀ ਬੋਲਣ ਲੱਗੇ ਆ। ਅਸੀਂ ਗਲਤ ਥੋੜੀ ਬੋਲਣਾ, ਅਸੀਂ ਸਵਾਲ ਹੀ ਪੁੱਛਣੇ ਆ।
ਸਵਾਲ ਅੱਗੇ ਹੋ ਗਏ ਆ।
ਹਾਂਜੀ, ਤੁਸੀਂ ਨਾ ਥੋੜਾ ਜਿਹਾ ਪਿੰਡਾਂ 'ਚ ਆਉਣਾ ਦੁਬਾਰਾ ਤੁਸੀਂ ਵੀ। ਜੇ ਅਸੀਂ ਵੋਟਾਂ ਪਾਈਆਂ ਤੇ ਸਾਡਾ ਹੱਕ ਵੀ ਆ ਪੁੱਛਣ ਦਾ। ਆਪਾਂ ਕੋਈ ਲੜਨ ਥੋੜੀ ਆਏ ਆ ਇੱਥੇ। ਮੇਰੀ ਗੱਲ ਸੁਣ, ਚੱਲ ਤੇਰੇ ਨਾਲ ਗੱਲ ਕਰ ਰਹੇ ਆ। ਭਾਈ ਅੰਮ੍ਰਿਤਪਾਲ ਦੀ ਘਰ ਦੀ ਦਾ ਕਸੂਰ ਦੱਸੋ।
ਇਹਨੇ ਬੋਲਿਆ ਕੀ ਕਸੂਰ ਬੋਲਿਆ? ਇਹਨੇ ਸੱਸ ਨੇ ਬੋਲਿਆ ਕੀ ਆ?
ਬੋਲਿਆ।
ਇਹਦੇ ਬੱਚੇ ਆ ਰਹੇ ਆ, ਉਹਨਾਂ ਕੀ ਗਲਤ ਕੀਤਾ
ਦੱਸੋ ਕੀ ਕਸੂਰ ਕੀ ਹੈ, ਦੱਸੋ ਇੱਕ ਵਾਰੀ ਤੁਸੀਂ। ਤੇ ਤੁਹਾਡਾ ਨਸ਼ਾ ਬੰਦ ਹੋ ਗਿਆ, ਤੁਸੀਂ ਤਾਂ ਕਰਦੇ ਆ।
ਤੁਹਾਡੇ ਉਹਦੇ ਬੱਚੇ ਹੀ ਲੱਗਿਆ ਅੰਮ੍ਰਿਤਪਾਲ ਦੀ ਘਰ ਦੀ ਦੀ ਜਗ੍ਹਾ ਤੁਹਾਡੀ ਕੋਈ ਧੀ ਭੈਣ ਹੋਵੇ ਤੇ ਕੀ ਕਰੋਗੇ?
ਡੱਕੋਗੇ ਉਹਨੂੰ?
ਕੀ ਕਰੋਗੇ?
ਜੇ ਤੁਹਾਡੇ ਤੇ ਬੀਤੀ ਹੋਵੇ ਨਾ, ਫੇਰ ਤੁਹਾਨੂੰ ਪਤਾ ਲੱਗੇ। ਤੁਹਾਡੇ ਤੁਸੀਂ ਬੈਠੇ ਕੁਰਸੀਆਂ ਦੇ ਵੱਡੇ ਤੁਸੀਂ।